ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC UPDATE. ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਅੱਜ ਪਹੁੰਚੇ ਹਾਂ PIND SALEMPUR 'ਚ ਤੇ SALEMPUR ਵਾਸੀ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲ ਕਰਦੇ ਹਾਂ ਕਿੰਨਾ ਕੁ ਵਿਕਾਸ ਸਰਕਾਰਾਂ ਵੱਲੋਂ ਕਰਵਾ ਦਿੱਤਾ ਗਿਆ, ਜਿੱਥੇ ਕਿ ਮੌਜੂਦਾ ਵਿਧਾਇਕ ਡਾਕਟਰ ਰਾਜਕੁਮਾਰ CHABBEWAL ਸੀ ਇੱਥੇ, ਤਾਂ ਹੁਣ ਲੋਕ ਸਭਾ ਦੀ ਸੀਟ ਜਿੱਤਣ ਤੋਂ ਬਾਅਦ ਉਹ ਲੋਕ ਸਭਾ ਮੈਂਬਰ ਬਣ ਚੁੱਕੇ ਨੇ ਤੇ ਇੱਥੇ ਵਿਧਾਨ ਸਭਾ ਹਲਕੇ ਦੀ ਜੋ ਸੀਟ ਖਾਲੀ ਹੋ ਚੁੱਕੀ ਆ ਤੇ ਜ਼ਿਮਨੀ ਚੋਣ ਵੀ ਦੁਬਾਰਾ ਇੱਥੇ ਹੋਵੇਗੀ। ਤੇ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ। ਹਾਂਜੀ, ਸਵਾਗਤ ਹੈ ਸਰ GBC UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਪਿੰਡ 'ਚ ਆਉਣ 'ਤੇ ਵੀ ਧੰਨਵਾਦ।
ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਮੇਜਰ ਸਿੰਘ, ਮੈਂਬਰ ਪੰਚਾਇਤ ਜੀ।
ਤੇ ਕਿਹੜੇ ਪਿੰਡ ਤੋਂ ਜੀ?
SALEMPUR ਤੋਂ ਜੀ।
SALEMPUR ਤੋਂ।
ਹਾਂਜੀ ਹਾਂਜੀ।
ਸਰ, ਜੇ ਗੱਲ ਕਰੀਏ ਵਿਕਾਸ ਕਾਰਜਾਂ ਦੀ, ਕਿੰਨੇ ਕੁ ਵਿਕਾਸ ਸਰ ਪਿੰਡ ਦੇ ਵਿੱਚ ਹੋ ਚੁੱਕੇ ਨੇ ਹੁਣ ਤੱਕ?
ਵਿਕਾਸ ਕਾਰਜ ਸਰ ਜੀ ਸਾਡੇ ਪਿੰਡ 'ਚ ਜਿੰਨੇ ਪਿਛਲੇ 30 ਸਾਲ 'ਚ ਅਤੇ ਆਹ ਜਿਹੜੇ ਪਿੱਛੇ ਹੁਣ ਆਹ 3 ਸਾਲ ਤੋਂ ਪਿੱਛੇ 5 ਸਾਲ ਗਏ ਆ, ਉਹਨਾਂ 'ਚ ਹੋਏ ਆ ਜੀ, ਡਾਕਟਰ ਸਾਹਿਬ ਦੇ ਸਮੇਂ 'ਚ ਜੀ, ਵਿਧਾਇਕ ਦੇ ਹੁੰਦੇ ਹੋਏ।
ਠੀਕ।
ਹਾਂਜੀ।
ਜੇ ਸਕੂਲ ਦੀ ਗੱਲ ਕਰੀਏ ਜਾਂ ਹੈਲਥ ਦੀ ਗੱਲ ਕਰੀਏ, ਡਿਸਪੈਂਸਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਭਾਜੀ ਸਭ ਕੁਛ ਵਧੀਆ ਜੀ। ਉਹਨਾਂ ਨੇ ਹੁਣ ਸਾਨੂੰ ਸਟੇਡੀਅਮ ਦਿੱਤਾ ਇੱਕ ਗਰਾਊਂਡ ਦਾ, ਉਹ ਬਣ ਗਿਆ ਜੀ ਉਹ ਅਤੇ ਚਾਲੂ ਹਾਲਤ 'ਚ ਆ, ਗੇਟ ਲੱਗੇ ਹੋਏ, ਸਭ ਕੁਛ ਵਧੀਆ ਜੀ।
ਹਾਂਜੀ।
ਡਿਸਪੈਂਸਰੀ ਦੇ ਵਿੱਚ ਜਿਵੇਂ ਸਾਡਾ ਡਿਸਪੈਂਸਰੀ ਪਹਿਲਾਂ ਸੀਗੀ ਜੱਚਾ ਬੱਚਾ, ਅਤੇ ਉਹਨੂੰ ਅਪਗ੍ਰੇਡ ਕਰਕੇ ਵੱਡਾ ਸਬ ਸਟੇਸ਼ਨ ਬਣਾ ਤਾ, ਜਿੱਥੇ 5 ਪਿੰਡ ਆਉਂਦੇ ਆ ਜੀ।
ਅੱਛਾ ਜੀ।
ਅਤੇ ਡਾਕਟਰ ਸਾਹਿਬ ਅਪੁਆਇੰਟ ਕੀਤੇ, ਉੱਥੇ 6 ਦਿਨ ਬਹਿੰਦੇ ਆ ਉਹ, ਦਵਾਈਆਂ ਟੈਸਟ ਸਭ ਕੁਛ ਫਰੀ ਆ ਜੀ।
ਠੀਕ ਠੀਕ।
ਅਤੇ ਉਹਦੇ ਤੋਂ ਬਾਅਦ ਆ ਜੀ ਸੜਕ ਸੀ ਸਾਡੀ, ਇਹ 2 ਕਿਲੋਮੀਟਰ ਆ ਟੋਟਾ, ਇਹ ਸਿੱਧਾ ਚੰਡੀਗੜ੍ਹ ਬਾਈਪਾਸ ਨੂੰ ਜਾ ਕੇ ਟੱਚ ਹੁੰਦਾ ਇਹ।
ਜੀ।
ਇਹ ਪਿਛਲੇ ਲੰਬੇ ਸਮੇਂ ਤੋਂ ਮੰਗ ਸੀ ਸਾਡੀ ਇਹ, ਜਿਹੜੀ ਇਹ ਮੰਗ ਨੂੰ ਵੀ ਡਾਕਟਰ ਸਾਹਿਬ ਨੇ ਪੂਰਾ ਕੀਤਾ। ਤਕਰੀਬਨ 55 ਲੱਖ ਦੀ ਲਾਗਤ ਨਾਲ ਸੜਕ ਬਣੀ ਹੈ ਜੀ।
ਠੀਕ।
ਹਾਂਜੀ।
ਤੇ ਜਿਹੜੀ ਡਿਸਪੈਂਸਰੀ ਹੈ, ਪੰਜਾਂ ਪਿੰਡਾਂ ਦੇ ਲੋਕ ਫਿਰ ਇੱਥੇ ਡਿਸਪੈਂਸਰੀ
ਹਾਂਜੀ ਹਾਂਜੀ, ਇੱਥੇ ਆਉਂਦੇ। ਹਾਂਜੀ ਹਾਂਜੀ, ਮੇਮੋਵਾਲ, ਨੌਗਰਾਮਾ, ਬੜਿਆਲਾ, SALEMPUR ਜੀ ਅਤੇ ਆਪਣੇ ਕੈਂਪਰ, ਇੱਥੇ ਤੱਕ ਆਉਂਦੇ ਜੀ ਲੋਕ ਇੱਥੇ। ਤੇ ਹਾਂਜੀ ਹਾਂਜੀ ਸਰ, ਸਾਰਾ ਕੁਝ ਸਾਨੂੰ ਜਿੰਮ, 2 ਜਿੰਮ ਦਿੱਤੇ ਸਾਨੂੰ, ਐਤਕੀ ਵੀ ਨਵਾਂ ਵੀ ਦਿੱਤਾ ਇੱਕ ਜੀ।
ਹੈਲਥ ਕਲੱਬ ਵਗੈਰਾ ਜਾਂ ਹੋਰ ਕੁਝ? ਅੱਛਾ, ਦੋ ਜਿੰਮ ਲੱਗੇ ਪਏ।
2 ਜਿੰਮ, ਹਾਂਜੀ ਹਾਂਜੀ, ਸਮਾਨ ਸਾਡੇ ਕੋਲ ਅਵੇਲੇਬਲ ਹੈ ਜੀ।
ਤੇ ਹੋਰ ਕੋਈ ਸਹੂਲਤਾਂ ਜਾਂ ਜਿਹੜੀਆਂ ਥੋੜ੍ਹਾਂ ਪਿੰਡ ਤੋਂ ਮਹਿਸੂਸ ਕਰਦੇ ਹੋ ਤੁਸੀਂ, ਕਿਹੜੀਆਂ ਹੈਗੀਆਂ ਜਿਹੜੀਆਂ ਪੂਰੀਆਂ ਕੀਤੀਆਂ ਜਾਣੀਆਂ ਚਾਹੀਦੀਆਂ?
ਥੋੜ ਭਾਜੀ ਸਾਨੂੰ ਇੱਕ ਹੀ ਆ ਵੀ ਹੁਣ ਅਸੀਂ ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦੀ ਆ, ਸਾਨੂੰ ਬੱਤੀ ਦੀ ਪ੍ਰੋਬਲਮ ਜ਼ਿਆਦਾ ਜੀ।
ਅੱਛਾ ਜੀ।
ਅਤੇ ਬਿਜਲੀ ਸਾਨੂੰ ਲੰਬੇ ਕੱਟ, ਮਤਲਬ ਇੱਕ ਤਾਂ ਪਿੱਛੋਂ ਗੌਰਮੈਂਟ ਵੱਲੋਂ ਤਾਂ ਚਲੋ ਜੋ ਲੱਗਦਾ ਹੀ ਆ, ਯਾਨੀ ਕਿ ਜਿੱਦਾਂ ਹਵਾ ਚੱਲ ਜਾਂਦੀ ਆ, ਦੋ ਦੋ ਦਿਨ ਸਾਡੇ ਉੱਦਾਂ ਹੀ ਨਹੀਂ ਆਉਂਦੀ ਲਾਈਟ ਅਤੇ ਆਉਂਦੀ ਨਹੀਂ।
ਲਾਈਟ ਨਹੀਂ ਆਉਂਦੀ।
ਉਹਦੇ ਕਰਕੇ ਹੁਣ ਸਹੀ ਵੀ ਕਾਰਨ ਕੀ ਆ ਵੀ ਜਿੱਦਾਂ ਸਾਨੂੰ ਉਹਦਾ ਜਿਹੜਾ ਸਬ ਸਟੇਸ਼ਨ ਆ ਸਾਡੇ ਤੋਂ 15 ਕਿਲੋਮੀਟਰ ਦੂਰ ਪੈਂਦਾ ਇੱਥੋਂ।
ਅੱਛਾ ਜੀ।
ਅਤੇ ਅਸੀਂ ਹੁਣ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਇਹ ਸਾਨੂੰ ਲਾਗੇ ਦਿੱਤਾ ਜਾਵੇ, ਚਾਹੇ ਸਾਡੇ ਪਿੰਡ ਤੋਂ ਵੀ ਪੰਚਾਇਤ ਦੀ ਜਗ੍ਹਾ ਹੈਗੀ ਇੱਥੋਂ ਲਈ ਜਾਵੇ, ਜਾਂ ਸਾਡੇ ਲਾਗੇ ਕਿਤੇ ਵੀ ਸਾਨੂੰ ਇੱਕ ਬਿਜਲੀ ਘਰ ਛੋਟਾ ਮੁਹੱਈਆ ਕਰਾਇਆ ਜਾਵੇ, ਜਿਹਦੇ ਨਾਲ ਸਾਡੀ ਬੱਤੀ ਦੀ ਸਮੱਸਿਆ ਜਿਹੜੀ ਆ ਉਹ ਹੱਲ ਹੋ ਸਕੇ।
ਠੀਕ ਠੀਕ।
ਹਾਂਜੀ, ਨਾ ਤਾਂ ਮੋਟਰਾਂ ਦੀ ਵੀ, ਜਿੱਦਾਂ ਹੁਣ ਆਪਾਂ ਸਾਰੇ ਕਿਸਾਨ ਆ ਅਤੇ ਮੋਟਰਾਂ ਦੀ ਬੱਤੀ ਵੀ ਦੋ ਦੋ ਦਿਨ ਨਹੀਂ ਆਉਂਦੀ। ਅੱਜ ਸਵੇਰੇ ਮਾੜੀ ਜਿਹੀ ਹਵਾ ਚੱਲੀ ਆ ਅਤੇ ਲਾਈਟ ਹੈ ਨਹੀਂ।
ਅੱਛਾ, ਪਰ ਸਰਕਾਰ ਵੱਲੋਂ ਤਾਂ ਦਿੱਤਾ ਗਿਆ ਕਿ 8 ਘੰਟੇ ਲਾਈਟ ਰਹੇਗੀ।
ਇਹ ਸਰਕਾਰਾਂ ਨੂੰ 8 ਘੰਟੇ ਆਉਂਦੀ ਆ ਜੀ, ਸਾਡੇ ਤੱਕ ਪਹੁੰਚੂਗੀ ਤਾਂ ਸਰ, ਜੇ ਪਿੱਛੋਂ ਮਸ਼ੀਨਰੀ ਜਾਂ ਲਾਈਨ ਨਹੀਂ ਕਲੀਅਰ ਹੈ ਨਾ ਸਾਡੇ ਤੱਕ, ਯਾਨੀ ਕਿ ਦੂਰ ਪੈਂਦੇ ਅਸੀਂ, 15 ਕਿਲੋਮੀਟਰ ਸਾਡੇ ਤੋਂ ਪੈਂਦਾ।
ਅੱਛਾ।
ਉਹਦੇ ਵਿੱਚ ਤੁਸੀਂ ਲਾ ਲਓ ਪਿੰਡਾਂ 'ਚ ਦਰੱਖਤ ਜਾਂ ਹੋਰ ਕੋਈ ਸਮੱਸਿਆਵਾਂ, ਉਹਦਾ ਹੱਲ ਨਹੀਂ ਭਾਜੀ ਹੈਗਾ।
ਹੋਰ ਕੋਈ ਉਪਲਬਧੀਆਂ ਪਿੰਡ ਦੇ ਵਿੱਚ, ਕੋਈ ਖਿਡਾਰੀ ਜਾਂ ਕੋਈ ਗੀਤਕਾਰ ਹੋਇਆ ਹੋਵੇ ਪਿੰਡ ਵਿੱਚ ਜਾਂ ਕੋਈ ਗਾਇਕੀ ਦੇ ਖੇਤਰ ਵਿੱਚ?
ਹਾਂਜੀ, ਗੀਤਕਾਰ ਜੀ ਇੱਕ ਆਪਣੇ ਮੁੰਡਾ ਜੀ ਮਨਜਿੰਦਰ ਹੈਪੀ, ਅਤੇ ਭੰਗੜੇ 'ਚ ਵੀ ਜਾਂ ਗਾਇਕੀ ਦੇ ਵਿੱਚ ਵੀ ਵਧੀਆ ਹੈਗਾ ਜੀ ਉਹ।
ਅੱਛਾ ਜੀ।
ਅਤੇ ਖਿਡਾਰੀਆਂ ਦੇ ਵਿੱਚ ਜਿੱਦਾਂ ਫੁੱਟਬਾਲ ਸਾਡੇ ਪਿੰਡ ਦੀ ਗੇਮ ਮੁੰਡੇ ਖੇਡਦੇ ਆ, ਚਲੋ ਉੱਪਰਲੇ ਲੈਵਲ ਤੱਕ ਤਾਂ ਕੋਈ ਨਹੀਂ ਗਿਆ, ਅਤੇ ਚਲੋ ਵਿਦੇਸ਼ਾਂ ਦੇ ਵਿੱਚ ਇਸ ਵੇਲੇ ਉਹ ਸੈਟਲ ਆ ਸਾਰੇ।
ਹੂੰ
ਵੀ ਆਪਣੀ ਖੇਡ ਖੇਡ ਇੱਥੇ ਵੀ ਵਧੀਆ ਸੀਗੀ, ਉੱਥੇ ਵੀ ਚਲੋ ਕੰਮ ਕਰਦੇ ਆ ਹੁਣ, ਅਤੇ ਠੀਕ ਹੈ ਜੀ।
ਹੂੰ ਹੂੰ।
ਹਾਂਜੀ ਹਾਂਜੀ।
ਹੋਰ ਕਿਹੋ ਜਿਹੀਆਂ ਸੁਵਿਧਾਵਾਂ ਨੂੰ ਤੁਸੀਂ ਦੇਖਦੇ ਹੋ ਕਿ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਲੋਕਾਂ ਦੀ ਸਹੂਲਤ ਦੇ ਲਈ?
ਸਹੂਲਤ ਭਾਜੀ ਤਕਰੀਬਨ ਸਾਡੇ ਪਿੰਡ ਸਾਰੀ ਹਰੇਕ ਸਹੂਲਤ ਹੈਗੀ ਆ। ਅਤੇ ਹੁਣ ਵੀ ਇੱਕ ਸਾਡੇ ਕਿਸਾਨ ਭਰਾਵਾਂ ਲਈ ਵੀ ਇੱਕ ਟਿਊਬਵੈੱਲ ਡਾਕਟਰ ਸਾਹਿਬ ਨੇ ਮਨਜ਼ੂਰ ਕੀਤਾ ਜੋ 67 ਲੱਖ ਦੀ ਲਾਗਤ ਨਾਲ ਜਲਦੀ ਹੀ ਨੰਬਰ ਆ ਗਿਆ ਉਹਦਾ, ਜਲਦੀ ਹੀ ਲੱਗਣ ਜਾ ਰਿਹਾ।
HOSHIARPUR ਤੋਂ ਕਾਫੀ ਹਟਵਾਂ ਪਿੰਡ ਹੈ ਤੇ ਬੱਸਾਂ ਦੀ ਸਹੂਲਤ ਹੈਗੀ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਸਰ, ਦੋ ਬੱਸਾਂ ਸਾਨੂੰ ਹੁਣ ਜ਼ਿਆਦਾ ਪਿਛਲੀ ਸਰਕਾਰ ਦੌਰਾਨ ਪਰਮਿਟ ਮਿਲੇ ਆ, ਦੋ ਬੱਸਾਂ ਸਾਨੂੰ ਲੱਗੀਆਂ ਜੀ, ਪਹਿਲਾਂ ਸਾਨੂੰ ਕੋਈ ਬੱਸ ਨਹੀਂ ਸੀ। ਹਾਂਜੀ ਹਾਂਜੀ।
ਤੇ ਹੋਰ ਸਰ ਤੁਸੀਂ ਕੀ ਨਾਮ ਹੈ ਆਪਣਾ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ?
ਹਾਂਜੀ। ਪਿੰਡ ਦਾ ਵਿਕਾਸ ਕਾਰਜ ਪਹਿਲਾਂ ਨਾਲੋਂ ਤਾਂ ਬਹੁਤ ਸੁਧਰ ਗਿਆ ਜੀ ਡਾਕਟਰ ਸਾਹਿਬ ਦੇ ਰਾਜ ਦੇ ਅੰਦਰ। ਪਹਿਲਾਂ ਬਹੁਤ ਡਾਊਨ ਸੀਗਾ, ਪਰ ਡਾਕਟਰ ਸਾਹਿਬ ਨੇ ਬਹੁਤ ਕੁਛ ਕੀਤਾ ਆਪਣੇ ਟਾਈਮ ਦੇ ਅੰਦਰ। ਕੋਈ ਵੀ ਚੀਜ਼ ਉਹਨਾਂ ਕੋਲ ਮੰਗਦੇ ਹਾਂ, ਮਨਾ ਨਹੀਂ ਉਹਨਾਂ ਕੋਲ ਕੋਈ ਵੀ।
ਠੀਕ।
ਆਪਣੇ ਟਾਈਮ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਸਾਨੂੰ ਦਿੱਤਾ। ਹਾਂਜੀ।
ਤੇ ਜੇ ਗੱਲ ਕਰੀਏ ਬਜ਼ੁਰਗਾਂ ਦੀ, ਪਿੰਡ ਦੇ ਵਿੱਚ 100 ਸਾਲ ਤੋਂ ਉਮਰ ਦੇ ਕਿੰਨੇ ਕੁ ਵਿਅਕਤੀ ਹੈਗੇ ਇੱਥੇ ਜੀ ਬਜ਼ੁਰਗ ਜਿਹੜੇ?
ਸਾਡੇ ਪਿੰਡ ਦੇ ਵਿੱਚ ਜਾਣੀ ਕਿ 100 ਸਾਲ ਤੋਂ ਉੱਪਰ ਵਾਲੇ ਤਾਂ ਵਿਅਕਤੀ ਕੋਈ ਇੱਕਾ ਦੁੱਕਾ ਹੀ ਹੋਣੇ ਆ ਜੀ ਹੁਣ ਤਾਂ, ਜਿਸ ਹਿਸਾਬ ਨਾਲ ਸਾਡੀ 80 ਉੱਸੀ ਦੇ ਗੇੜ ਵਾਲੇ ਹੀ ਆ ਜਿਹੜੇ ਹੈਗੇ ਸਾਰੇ ਜੀ।
ਤੇ ਅੱਜ ਕੱਲ੍ਹ ਬੱਚੇ ਜਿੱਦਾਂ ਹੈਗੇ ਪੜ੍ਹਾਈ ਤੋਂ ਬਾਅਦ ਬਾਹਰ ਜਾਣ ਨੂੰ ਪਸੰਦ ਕਰਦੇ ਆ, ਕੀ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ ਜੀ, ਬਾਹਰ ਜਾਣ ਨੂੰ ਬੱਚੇ ਇਸ ਕਰਕੇ ਆ, ਇੱਥੇ ਕੋਈ ਨੌਕਰੀ ਨਹੀਂ ਹੈਗੀ ਕੁਛ ਵੀ, ਬੱਚੇ ਕਰੂਗੇ ਕੀ? ਇੱਥੇ ਮਾਂ ਬਾਪ ਉਹਨਾਂ ਦਬਾ ਦਿੰਦੇ, ਨਸ਼ੇ ਤੋਂ ਬਚਾਉਣ ਦੇ ਲਈ ਕਰਦੇ ਆ, ਇਹ ਕਰਦੇ, ਲਾਠ ਦੇ ਪੈਸੇ ਲਾ ਕੇ ਮਾਂ ਬਾਪ ਉਹਨਾਂ ਨੂੰ ਬਾਹਰ ਨੂੰ ਭੇਜਦੇ ਆ, ਸਿਰਫ ਇਸੇ ਕਰਕੇ। ਇੱਥੇ ਨਸ਼ਾ ਵੱਧ ਗਿਆ ਆ, ਨੌਕਰੀ ਹੈ ਨਹੀਂ ਕੋਈ ਵੀ। ਜੇ ਨੌਕਰੀ ਹੋਊਗੀ ਬੱਚਾ ਬਿਜੀ ਰਹੂਗਾ ਅਤੇ ਆਪਣੇ ਆਪ ਨਸ਼ੇ ਤੋਂ ਦੂਰ ਰਹੂਗਾ, ਪਰ ਨੌਕਰੀਆਂ ਹੈ ਨਹੀਂ ਕਰਕੇ ਨਿਆਣਾ ਵਿਹਲਾ ਕੀ ਕਰੂਗਾ? ਉਹਨਾਂ ਧਿਆਨ ਕਿਸੇ ਨਾ ਕਿਸੇ ਪਾਸੇ ਜਾਣਾ ਹੀ ਜਾਣਾ, ਤਾਂ ਉਹ ਫਿਰ ਨਸ਼ੇ ਵੱਲ ਨੂੰ ਜਾਊਗਾ, ਨਹੀਂ ਤਾਂ ਫਿਰ ਮਾਂ ਬਾਪ ਪੈਸੇ ਖਰਚ ਕੇ ਇੰਨਾ ਇੰਨਾ ਪੈਸਾ ਲਾ ਕੇ ਬਾਹਰ ਨੂੰ ਭੇਜਦੇ ਆ।
ਕਿਸਾਨੀ ਦੀ ਗੱਲ ਕੀਤੀ ਆ ਤੇ ਜ਼ਿਮੀਂਦਾਰੇ ਵਿੱਚ ਕਿਹੜੀ ਫਸਲ ਬੀਜੀ ਜਾਂਦੀ ਹੈ ਪਿੰਡ ਦੇ ਵਿੱਚ?
ਜ਼ਿਮੀਂਦਾਰ ਇਹ ਪਿੰਡ ਦੇ ਵਿੱਚ ਸਾਰੇ ਤਰ੍ਹਾਂ ਦੀਆਂ ਫਸਲਾਂ ਬੀਜੀਆਂ ਜਾਂਦੀਆਂ ਜੀ। ਸਾਡਾ ਇਲਾਕਾ ਜਿਹੜਾ ਹੈਗਾ ਸਾਰੀ ਫਸਲਾਂ ਵਾਲਾ ਆ। ਆਲੂ ਮਟਰ ਦੀ ਜ਼ਿਆਦਾ ਖੇਤੀ ਇੱਥੇ ਹੁੰਦੀ ਆ ਜੀ, ਕਿਉਂਕਿ ਸਾਡੀ ਜ਼ਮੀਨ ਜਿਹੜੀ ਰੇਤਲੀ ਆ। ਬਾਕੀ ਇੱਥੇ ਜਾਣੀ ਕਿ 50% ਝੋਨਾ ਵੀ ਲੱਗਦਾ, ਪਰ ਉਹ ਜ਼ਮੀਨ ਝੋਨੇ ਵਾਲੀ ਨਹੀਂ ਹੈ, ਇਹ ਜ਼ਿਆਦਾ ਆਲੂ ਮਟਰ ਵਾਲੀ ਜ਼ਮੀਨ ਆ।
ਹਾਂ, ਬੱਤੀ ਦੀ ਸਮੱਸਿਆ ਤਾਂ ਹੈਗੀ ਆ ਭਾਈ।
ਅੱਛਾ ਜੀ, ਕਦੋਂ ਤੋਂ ਸਮੱਸਿਆ ਬੱਤੀ ਦੀ ਜੀ?
ਹਾਂਜੀ ਹਾਂਜੀ। ਇਹ ਕਾਫੀ ਟਾਈਮ ਤੋਂ, ਲੰਮੇ ਟਾਈਮ ਤੋਂ ਹੀ ਹੈ ਜੀ।
ਅੱਛਾ ਜੀ, ਕੋਈ ਹੱਲ ਨਹੀਂ ਕੀਤਾ ਗਿਆ ਇਹਦਾ?
ਨਹੀਂ, ਕੋਈ ਹੱਲ ਨਹੀਂ ਇਹਦਾ।
ਹਾਂਜੀ।
ਕਿਉਂ, ਕਾਰਨ ਕੀ ਹੈ, ਚਾਹੇ SDO ਬਦਲਿਆ, ਚਾਹੇ JE ਸਾਹਿਬ ਬਦਲੇ ਆ, ਅਤੇ ਇਹ ਬੱਤੀ ਦਾ ਇਹ ਫੀਟਰ ਚੱਲਦਾ ਹੀ ਨਹੀਂ ਜੀ।
ਹੂੰ।
ਜਾ ਕੇ ਰਿਕੁਐਸਟ ਵੀ ਕਰੀਦੀ ਆ 3-4 ਦਿਨ ਤੋਂ ਪਹਿਲਾਂ ਹੈ ਨਾ। ਹਾਂ, ਦੂਰ ਪੈਂਦੇ ਕਰਕੇ ਨਾ 3-4 ਦਿਨ ਲੱਗ ਹੀ ਜਾਂਦੇ ਆ ਜੀ। ਇੱਕ ਵਾਰੀ ਬੱਤੀ ਗਈ ਤਾਂ 3-4 ਦਿਨ ਲੱਗ ਜਾਂਦੇ ਆ।
ਤੇ ਲਾਈਨ ਤੁਹਾਨੂੰ ਸ਼ਹਿਰ ਤੋਂ ਆਈ ਜਾਂ ਇੱਧਰ ਪਿੰਡਾਂ ਵਿੱਚੋਂ ਕਿਤੇ?
ਸਾਨੂੰ ਜੀ HOSHIARPUR ਤੋਂ ਹੀ ਆਉਂਦੀ ਆ, ਫੋਕਲ ਪੁਆਇੰਟ ਤੋਂ, ਮਣਾਈਆਂ ਤੋਂ ਵੀ ਆਉਂਦੀ ਆ।
ਅੱਛਾ ਜੀ, ਠੀਕ ਹੈ ਜੀ। ਤੇ ਹੋਰ ਵਿਕਾਸ ਦੇ ਪ੍ਰਤੀ ਕੀ ਕਹਿਣਾ ਚਾਹੋਗੇ ਜੀ?
ਵਿਕਾਸ ਤਾਂ ਚਲੋ ਹੁਣ ਵਧੀਆ ਹੋਈ ਜਾਂਦਾ, ਵਧੀਆ ਸੜਕ ਬਣ ਗਈ ਆ, ਇਹਦੇ ਨਾਲ ਆਉਣ ਜਾਣ ਦਾ ਸਾਧਨ ਵਧੀਆ ਹੋ ਗਿਆ ਅਤੇ ਭੁਰ ਹੀਰਾ ਤਾਈਂ ਜਾਣ ਨੂੰ ਜਾਂ ਆਪਣੇ ਬਾਈਪਾਸ 'ਤੇ ਜਾਣ ਨੂੰ 10 ਮਿੰਟ ਲੱਗਦੇ ਆ।
ਅਤੇ ਇੱਧਰ ਮਹਿਮੋਵਾਲ ਦੇ ਤਾਂ ਬੁਰਾ ਹਾਲ ਹੀ ਆ। ਇਸ ਸਾਈਡ ਨੂੰ ਤਾਂ ਬਣਾਤੀ ਡਾਕਟਰ ਸਾਹਿਬ ਨੇ, ਚਲੋ ਇੱਧਰ ਵੀ ਕੋਸ਼ਿਸ਼ ਕਰਨਗੇ ਤਾਂ ਹੋ ਜਾਊਗੀ ਉਹ ਵੀ। ਹਾਂਜੀ ਹਾਂਜੀ।
ਸਰ, ਵਿਧਾਨ ਸਭਾ ਸੀਟ ਦੀ ਗੱਲ ਕਰੀਏ, ਡਾਕਟਰ ਰਾਜਕੁਮਾਰ ਜਿੱਤ ਕੇ ਐਮਪੀ ਬਣ ਚੁੱਕੇ ਨੇ, ਸੀਟ ਖਾਲੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣਾਂ ਹੋਣਗੀਆਂ ਇੱਥੇ, ਤੇ ਕਿਹੋ ਜਿਹਾ ਉਮੀਦਵਾਰ ਤੁਸੀਂ ਭਾਲਦੇ ਹੋ ਜਿਹੜੀ ਲੋਕ ਸੇਵਾ ਕਰ ਸਕੇ?
ਹਾਂਜੀ ਹਾਂਜੀ। ਅਸੀਂ ਉਹਨਾਂ ਦੇ ਪਰਿਵਾਰ 'ਚੋਂ ਹੀ ਭਾਲਦੇ ਹਾਂ ਜੀ, ਡਾਕਟਰ ਜਤਿੰਦਰ ਕੁਮਾਰ ਜੀ, ਚਾਹੇ ਆਜ਼ਾਦ ਖਾਨ ਚਾਹੇ ਪਾਰਟੀ ਵੱਲੋਂ ਟਿਕਟ ਮਿਲੇ ਉਹਨਾਂ ਨੂੰ, ਜਿੱਦਾਂ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ।
ਠੀਕ।
ਹਲਕਾ ਸਾਡਾ ਸਾਰਾ ਜ਼ੋਰ ਲਾਊਗਾ ਜੀ। ਠੀਕ ਹੈ ਜੀ, ਕਿਉਂਕਿ ਸਾਨੂੰ ਉਹਨਾਂ 'ਤੇ ਵਿਸ਼ਵਾਸ ਹੈ ਭਾਅ ਜੀ। ਕੰਮ ਨਵੇਂ ਬੰਦੇ 'ਤੇ ਅਸੀਂ ਯਕੀਨ ਨਹੀਂ ਕਰ ਸਕਦੇ ਜੀ। ਪਿੱਛੇ ਨਵੇਂ ਬੰਦੇ ਨੂੰ 2.5 ਸਾਲ ਮਿਲੇ ਆ ਜੀ, ਡਾਕਟਰ ਸਾਹਿਬ ਤਾਂ ਹੁਣੇ ਪਾਰਟੀ 'ਚ ਆਏ ਆ, 2.5 ਸਾਲ ਦੇ ਵਿੱਚ 1 ਰੁਪਈਆ ਵੀ ਨਾ ਸਾਡੇ ਪੰਚਾਇਤ ਅਕਾਊਂਟਾਂ 'ਚ ਆ, ਨਾ ਕੋਈ ਇੱਥੇ ਕੋਈ ਇੱਕ ਇੱਟ ਵੀ ਨਹੀਂ ਲੱਗੀ ਜੀ। ਅਤੇ ਹੁਣ ਡਾਕਟਰ ਸਾਹਿਬ ਹੁਣੀ ਇੱਧਰ ਆਏ ਆ ਅਤੇ ਹੁਣ ਥੋੜ੍ਹਾ ਜਿਹਾ ਸਟਾਰਟਿੰਗ ਹੁਣ ਹੋਈ ਹੈ।
ਵਿਚਰਦੇ ਆ ਪਿੰਡਾਂ ਵਿੱਚ ਆ ਕੇ ਲੋਕਾਂ ਦੇ ਵਿੱਚ।
ਹਾਂਜੀ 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 ਹਾਂ, ਹਰੇਕ ਦੁੱਖ ਸੁੱਖ 'ਚ ਜੀ, ਕਿਸੇ ਦੇ ਦੁੱਖ ਹੋਵੇ, ਵਿਆਹ ਹੋਵੇ, ਹਰੇਕ ਤਰ੍ਹਾਂ ਪਹੁੰਚਦੇ ਆ।
ਬਈ ਇਹ ਜਿਹੜੀ ਗਰਾਊਂਡ ਹੈ, ਇਹਦੇ ਵਿੱਚ ਬੱਚੇ ਵੀ ਖੇਡ ਰਹੇ ਨੇ, ਸਕੂਲ ਦੀ ਗਰਾਊਂਡ ਹੈ ਜਾਂ ਪਿੰਡ ਦੀ ਗਰਾਊਂਡ ਹੈ ਜੀ?
ਇਹ ਭਾਅ ਜੀ ਉਹਦਾ ਪਿੰਡ ਦੇ ਸੀ, ਪਰ ਇਹ ਹੁਣ ਬਾਊਂਡਰੀ ਵਾਲ ਤੋਂ ਬਾਅਦ ਸਕੂਲ ਦੇ ਸਪੁਰਦ ਕਰ ਦਿੱਤੀ ਇਹ।
ਅੱਛਾ ਜੀ।
ਹਾਂਜੀ ਹਾਂਜੀ, ਵੀ ਦੇਖ ਰੇਖ ਸਕੂਲ ਦੇ ਅੰਡਰ ਹੀ ਸਾਰੀ ਇਹਦੀ, ਅਤੇ ਦੁਵੱਲੇ ਇਹਨੂੰ ਗੇਟ ਲੱਗੇ ਹੋਏ ਜੀ, ਸਕੂਲ ਦੇ ਗੇਟ ਵੱਖਰੇ ਆ।
ਹੂੰ। ਅੱਛਾ,
ਇੱਦਾਂ ਨਹੀਂ ਵੀ ਸਕੂਲ ਬੰਦ ਹੋ ਗਿਆ ਤਾਂ ਗਰਾਊਂਡ ਬੰਦ ਹੋ ਜਾਊਗੀ, ਇੱਦਾਂ ਨਹੀਂ ਭਾਅ ਜੀ ਇਹ।
ਠੀਕ ਹੈ।
ਹਾਂਜੀ, ਟੂਰਨਾਮੈਂਟ ਸਾਲ ਦੀ ਸਾਲ ਜੀ, ਫੁੱਟਬਾਲ ਦਾ ਟੂਰਨਾਮੈਂਟ।
ਤੇ ਟੂਰਨਾਮੈਂਟ ਵੀ ਕਰਾਉਂਦੇ ਇੱਥੇ?
ਹਾਂਜੀ ਹਾਂਜੀ ਹਾਂਜੀ।
ਫੁੱਟਬਾਲ ਟੂਰਨਾਮੈਂਟ ਕਿੰਨੇ ਪਿੰਡ ਦੀਆਂ ਟੀਮਾਂ ਖੇਡਦੀਆਂ ਆ ਕੇ?
ਇੱਥੇ 30 ਤੋਂ 32, 32 ਪਿੰਡ ਵਧੀਆ ਟੀਮਾਂ।
ਅੱਛਾ, ਕਾਫੀ ਵੱਡਾ ਟੂਰਨਾਮੈਂਟ ਹੈ।
ਹਾਂਜੀ ਹਾਂਜੀ ਹਾਂਜੀ, ਖੇਡਦੀਆਂ ਜੀ।
ਤੇ ਕੋਈ ਸ਼ੈੱਡ ਵਗੈਰਾ ਇੱਥੇ ਬਣੀ ਨਹੀਂ, ਕਿਵੇਂ ਲੋਕ ਕਿੱਥੇ ਬਹਿੰਦੇ ਆ?
ਸ਼ੈੱਡ ਭਾਅ ਜੀ ਹੁਣ ਸ਼ੈੱਡ ਦੀ ਮੰਗ ਆ ਸਾਡੀ ਵੀ ਜਿੱਦਾਂ ਸਟੇਜ ਆ, ਸਟੇਜ 'ਤੇ ਅਸੀਂ ਲੈਂਟਰ ਵਾਲੀ ਸ਼ੈੱਡ ਪਾਉਣੀ ਆ ਜੀ, ਅਤੇ ਵਿੱਚ ਹੀ ਇਹਦੇ ਕਮਿਊਨਿਟੀ ਹਾਲ ਆ, 2 ਕਮਰੇ ਉਹਦੇ ਆ ਜੀ, ਲੈਟਰਿਨ ਬਾਥਰੂਮ ਉਹਦੇ ਵਿੱਚ ਬਣੇ ਹੋਏ ਆ।
ਹੂੰ। ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਹੋਰ ਕੀ ਕਹਿਣਾ ਚਾਹੋਗੇ, ਕੋਈ ਆਪਣੇ ਪਿੰਡ ਵਾਸੀਆਂ ਨੂੰ ਜਾਂ ਇਲਾਕਾ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਇਲਾਕਾ ਇਹੀ ਹੈ, ਸੁਨੇਹਾ ਇਹੀ ਹੈ ਵੀ ਜਿਹੜੀ ਚੀਜ਼ ਸਰਕਾਰ ਬਣਾਉਂਦੀ ਚਾਹੇ ਪੰਚਾਇਤ ਬਣਾਉਂਦੀ ਆ, ਉਹਨੂੰ ਆਪਣੀ ਸਮਝਿਆ ਜਾਵੇ।
ਹੂੰ
ਉਹ ਪੈਸਾ ਸਾਡਾ ਹੀ ਲੱਗਦਾ ਜੀ ਉਹ 'ਤੇ। ਇਹ ਨਹੀਂ ਵੀ ਫਲਾਨੇ ਨੇ ਬਣਾਤੀ, ਅਸੀਂ ਇਹਦੀ ਭੰਨ ਤੋੜ ਹੋਵੇ ਜਾਂ ਕੋਈ ਨੁਕਸਾਨ, ਕਿਸੇ ਵੀ ਪ੍ਰੋਪਰਟੀ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ।
ਹੂੰ ਹੂੰ।
ਇਹ ਉਹਨਾਂ ਦੀਆਂ ਚੀਜ਼ਾਂ ਆ, ਇਹ ਬਣਾਉਣੇ ਵਾਲੇ ਨੇ ਬਣਾਤੀਆਂ, ਹੁਣ ਸਾਂਭਣੀਆਂ ਅਸੀਂ ਆ ਜੀ ਇਹ।
ਠੀਕ।
ਠੀਕ ਹੈ ਜੀ।
ਤੇ ਆਮ ਹੁਣ ਦੇਖਣ ਚ ਆਇਆ ਕਿ ਹੁਣ ਇੱਕ ਗਿੱਲਾ ਸੁੱਕਾ ਕੂੜਾ ਵਾਸਤੇ ਵੀ ਕੋਈ ਖਾਨੇ ਬਣਾਏ ਜਾ ਰਹੇ ਨੇ ਸ਼ਹਿਰ, ਤੇ ਇੱਥੇ ਵੀ ਕੋਈ ਹੈਗਾ ਸਿਸਟਮ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਬਣੇ ਸਾਡੇ ਬਣੇ ਆ ਜੀ, ਉਹ ਆਪਣੇ ਆ ਪੰਚਾਇਤੀ ਜ਼ਮੀਨ ਆ ਬੰਨ੍ਹ ਦੇ ਨਾਲ, ਉੱਥੇ ਬਣੇ ਆ, ਅਤੇ ਉੱਥੇ ਵੀ ਥੋੜ੍ਹਾ ਜਿਹਾ ਕੰਮ ਰੁਕਿਆ, ਸ਼ੈੱਡ ਪਾਉਣ ਨੂੰ ਰਹਿੰਦੀ ਆ ਜੀ, ਬਾਕੀ ਉਹ ਤਿਆਰ ਆ, ਕੂੜਾ ਸਿੱਟ ਰਹੇ ਆ ਲੋਕ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.